ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਹਾਂ ਕਿ ਬਿਕਰਮ ਸਿੰਘ ਮਜੀਠੀਆ ਪਰਿਵਾਰ ਦੇ ਬਹੁਤ ਖਾਸ ਨੇ ਤੇ ਉਹਨਾਂ ਨੂੰ ਪਾਵਰ ਦੇ ਵਿੱਚ ਬਹੁਤ ਵੱਡਾ ਸ਼ੇਅਰ ਵੀ ਮਿਲਦਾ ਰਿਹਾ, ਉਹ ਫੈਸਲਾ ਕੁੰਨ ਵੀ ਰਹੇ ਪਿਛਲੀਆਂ ਸਰਕਾਰਾਂ ਦੇ ਵਿੱਚ। ਇਸ ਵੇਲੇ ਉਹਨਾਂ ਦਾ ਇਹ ਕਹਿਣਾ ਕਿ ਮੈਂ ਨਿੱਜੀ ਰੂਪ ਦੇ ਵਿੱਚ ਪਰਮਿੰਦਰ ਢੀਂਡਸਾ ਨੂੰ ਟਿਕਟ ਮਿਲਦੀ ਉਹਦੇ ਹੱਕ 'ਚ ਸੀਗਾ, ਉਹ ਦਸ ਸਾਲ ਸਾਡੇ ਵਿੱਤ ਮੰਤਰੀ ਰਹੇ, ਤੇ ਭਾਵੇਂ ਕਿਸੇ ਨੂੰ ਇਹ ਗੱਲ ਬੁਰੀ ਲੱਗੇ, ਮੈਂ ਇਹਨੂੰ ਕਿੰਨਾ ਅਰਥਾਂ ਵਿੱਚ ਲਵਾਂ?
ਸਭ ਤੋਂ ਪਹਿਲੀ ਗੱਲ ਤਾਂ ਇੱਕ ਬਿਕਰਮ ਮਜੀਠੀਆ ਦੀ ਜਿਹੜੀ ਇਹ ਗੱਲ ਹੈ, ਇਹ ਦੱਸਦੀ ਹੈ, ਸਾਬਤ ਕਰਦੀ ਹੈ ਕਿ ਤੁਸੀਂ ਫੈਸਲੇ ਕਿਸੇ ਹਾਈਐਸਟ ਕਮੇਟੀ 'ਚ ਡਿਸਕਸ ਕਰਨ ਤੋਂ ਬਿਨਾਂ ਲੈ ਰਹੇ ਹੋ। ਨਹੀਂ ਤਾਂ ਇਹ ਗੱਲਾਂ ਜੇ ਹਾਈਐਸਟ 'ਚ ਡਿਸਕਸ ਹੋਇਆ ਉੱਥੇ ਇਹ ਗੱਲਾਂ ਨਹੀਂ ਕਹਿ ਰਹੇ, ਚਾਹੇ ਬਿਕਰਮ ਮਜੀਠੀਆ ਹੋਵੇ, ਬੀਬੀ ਜਗੀਰ ਕੌਰ ਹੋਵੇ, ਜਿਹੜੇ ਡਿਫਰੈਂਟ ਗੱਲ ਕਰ ਰਹੇ ਨੇ, ਤਾਂ ਫਿਰ ਉਹਨਾਂ ਦੇ ਪਾਰਟ ਤੇ ਗਲਤੀ ਹੈ ਜੇ ਪਲੇਟਫਾਰਮ ਲੈਵਲ ਤੇ ਜੋ ਕੋਈ ਪਲੇਟਫਾਰਮ ਹੈ ਪਾਰਟੀ ਦਾ। ਹਾਲਾਂਕਿ ਬਿਕਰਮ ਮਜੀਠੀਆ ਤੋਂ ਬਿਨਾਂ ਵੀ ਇੱਕ ਸੀਨੀਅਰ ਆਗੂ ਨੇ ਹੋਰ ਕਿਹਾ ਕਿ ਸਾਡੀ ਪਾਰਟੀ ਹੁਣ ਹੈ ਹੀ ਨਹੀਂ ਕੋਈ ਨਾ, ਪੀਏਸੀ ਤਾਂ ਪਤਾ ਹੀ ਨਹੀਂ ਕਦੇ ਸੱਤ ਮੈਂਬਰ ਸੀ, ਮੈਕਸਿਮਮ ਗਿਆਰਾਂ ਹੁੰਦੇ ਸੀਗੇ, ਤੇ ਉਹਦੇ 'ਚ ਬੈਠ ਕੇ ਇੱਕ ਚਰਚਾ ਫਿਰ ਵੀ ਹੋ ਜਾਂਦੀ ਸੀ ਇੱਕ ਲਿਮਟਿਡ। ਹੁਣ ਤਾਂ ਸੌ ਡੇਢ ਸੌ ਤੁਸੀਂ ਇਕੱਠਾ ਹੀ ਬਣਾ ਦਿਓ, ਹਰੇਕ 'ਚ ਪਾ ਦਿਓ ਜਿੰਨੇ ਮਰਜ਼ੀ, ਤਾਂ ਉਹਦੇ 'ਚ ਕਿਹੜੀ ਚਰਚਾ ਹੋਣੀ ਹੈ, ਕੋਈ ਗੱਲ ਨਹੀਂ ਹੋਣੀ ਜਦੋਂ ਸਟਰਕਚਰ ਇਹ ਹੋ ਗਿਆ। ਤਾਂ ਕੀ ਇਹ ਬਾਹਰ ਗੱਲਾਂ ਹੁਣ ਕਰਨੀਆਂ ਪੈ ਪੈ ਰਹੀਆਂ ਨੇ ਇਸ ਲੈਵਲ ਦੇ ਉੱਤੇ ਜਾ ਕੇ? ਤੇ ਬਿਕਰਮ ਮਜੀਠੀਆ ਬਾਰੇ ਇਹ ਵੀ ਕਿਹਾ ਜਾ ਰਿਹਾ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ, ਕਿ ਉਹ ਅਲੱਗ ਚੱਲ ਰਹੇ ਨੇ, ਆਪਣੀ ਉਹਨਾਂ ਦੀ ਇੱਕ ਅਲੱਗ ਲਾਈਨ ਹੈ, ਬਹੁਤ ਵਾਰੀ ਇਕੱਠੇ ਨਹੀਂ ਦੇਖੇ ਜਾਂਦੇ ਰਹੇ ਸੁਖਬੀਰ ਸਿੰਘ ਬਾਦਲ ਨਾਲ ਵੀ। ਕੀ ਉਹ ਹੋਰ ਮਾਮਲਿਆਂ ਤੇ ਵੀ ਡਿਫਰ ਕਰ ਰਹੇ ਨੇ? ਬਹੁਤ ਸਾਰੇ ਮਾਮਲਿਆਂ ਤੇ ਪਾਰਟੀ ਦੇ ਚੱਲਣ ਦੇ ਨੂੰ ਲੈ ਕੇ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਅਰੈਸਟ ਵੇਲੇ ਤੋਂ ਲੈ ਕੇ ਕਿਹਨੇ ਮਦਦ ਕੀਤੀ, ਕਿਹਨੇ ਨਹੀਂ ਕੀਤੀ, ਤੇ ਇਹ ਕੋਈ ਅਪਰੋਚ ਲੈਵਲ ਦੇ ਡਿਫਰੈਂਸ ਨੇ ਪਾਰਟੀ ਦੇ ਅੰਦਰ ਗੰਭੀਰਤਾ ਨਾਲ ਜਿਹੜੇ ਉੱਠ ਰਹੇ ਨੇ। ਪਰ ਉਹਨਾਂ ਦਾ ਇਹ ਕਹਿਣਾ ਕਿ ਮੇਰੀ ਨਿੱਜੀ ਰਾਏ ਹੈ, ਝੁੰਦਾ ਵੀ ਚੰਗੇ ਬੰਦੇ ਨੇ, ਮੈਂ ਇਹ ਨਹੀਂ ਕਹਿੰਦਾ ਝੁੰਦਾ ਨੂੰ ਟਿਕਟ ਕਿਉਂ ਮਿਲੀ ਹੈ ਜਾਂ ਨਹੀਂ ਮਿਲੀ ਹੈ, ਪਰ ਨਿੱਜੀ ਰਾਏ ਭਾਵੇਂ ਕਈਆਂ ਨੂੰ ਚੰਗੀ ਨਹੀਂ ਲੱਗੇਗੀ, ਜਿਹੜੀ ਇਹ ਹੈ ਨਾ ਵੀ ਕਈਆਂ ਨੂੰ ਬੁਰੀ ਲੱਗੇਗੀ। ਕਈਆਂ ਦਾ ਮਤਲਬ ਹੁਣ ਕਿਹਨੂੰ ਬੁਰੀ ਲੱਗੇਗੀ ਪਤਾ ਨਹੀਂ, ਕਈਆਂ ਤੋਂ ਤਾਂ ਹੁਣ ਪ੍ਰਧਾਨ ਜੀ ਉਹਨੇ ਜਿਹਨੇ ਡਿਸੀਜਨ ਕੀਤਾ ਕਿ ਨਹੀਂ ਬੁਰੀ ਲੱਗੇਗੀ ਜੇਕਰ ਉਸ ਪੱਧਰ ਤੇ ਆਉਂਦੀ ਹੈ ਗੱਲ। ਤਾਂ ਤੁਸੀਂ ਅੱਜ ਇਹ ਕਹਿ ਰਹੇ ਹੋ ਔਰ ਇਹ ਗੱਲ ਆਪਣੀ ਛੋਟੀ ਜਿਹੀ ਵੀਡੀਓ 'ਚ ਵਰਤ ਦੋ ਤਿੰਨ ਵਾਰ ਦੁਹਰਾ ਕੇ ਕਹਿ ਰਹੇ ਹੋ ਕਿ ਮੇਰੀ ਇਹ ਰਾਏ ਹੈ ਕਿ ਉਹਨਾਂ ਨੂੰ ਮਿਲਣੀ ਚਾਹੀਦੀ ਸੀ। ਇਹ ਤਾਂ ਨਹੀਂ ਉਹਨਾਂ ਨੇ ਕਿਹਾ ਹੁਣ ਜਾ ਕੇ ਵੀ ਹੁਣ ਵੀ ਬਦਲ ਦਿੱਤੀ ਜਾਏ, ਚਾਹੇ ਇੰਨਾ ਤਾਂ ਕਿਹਾ ਵੀ ਪਰ ਪਰ ਕਿਉਂਕਿ ਆਪਾਂ ਤਾਂ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਨਾਲ ਚੱਲਦੇ ਹਾਂ, ਉਹਨਾਂ ਦੀ ਵੀ ਕੰਪੇਨ ਕਰਾਂਗੇ ਜਿਨ੍ਹਾਂ ਨੂੰ ਮਿਲ ਗਈ। ਪਰ ਰਾਏ ਹੁਣ ਬਾਅਦ ਦੇ ਵਿੱਚ ਫਿਰ ਪ੍ਰਗਟ ਕਰਨ ਦੀ, ਪਬਲਿਕਲੀ ਪ੍ਰਗਟ ਕਰਨ ਦਾ ਮੈਸੇਜ ਕੀ ਹੈ?
ਹੂੰ
ਜੇਕਰ ਤੁਸੀਂ ਇਹ ਵੀ ਮੰਨ ਰਹੇ ਹੋ, ਮੰਨ ਲਓ ਕਿ ਚੱਲਾਂਗੇ ਤਾਂ ਪਾਰਟੀ ਨਾਲ ਹੀ, ਤਾਂ ਪਾਰਟੀ ਦੇ ਅੰਦਰ ਰਾਏ ਵੀ ਪ੍ਰਗਟ ਕਰਤੀ ਹੋਊਗੀ, ਤਾਂ ਬਾਹਰ ਪ੍ਰਗਟ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਲੋਕਾਂ ਦੇ ਕੋਲ ਵੀ ਇਹ ਜਾਣਕਾਰੀ ਦੇਣਾ ਚਾਹੁੰਦੇ ਹੋ ਕਿ ਪਾਰਟੀ ਦੇ ਵਿੱਚ ਸਭ ਸਾਰਿਆਂ ਦੀ ਰਾਏ ਇੱਕੋ ਨਹੀਂ ਹੈ, ਡਿਫਰੈਂਟ ਤਰੀਕੇ ਦੀ ਰਾਏ ਹੈ, ਡਿਫਰੈਂਟ ਰਾਇਆਂ ਨੂੰ ਦਾ ਇੱਕ ਸੁਮੇਲ ਨਹੀਂ ਬਣਾਇਆ ਜਾ ਰਿਹਾ। ਔਰ ਜਿਵੇਂ ਬੀਬੀ ਜਗੀਰ ਕੌਰ ਨੇ ਵੀ ਥੋੜਾ ਜਿਹਾ ਕਿਸੇ ਹੋਰ ਕੋਈ ਲੀਡਰ ਨਹੀਂ, ਹੁਣ ਵੱਡਾ ਲੀਡਰ ਇਹਨਾਂ ਨੇ ਗੱਲ ਕੀਤੀ ਹੈ, ਪਰ ਕੀ ਜਿਹੜਾ ਇੱਕ ਇਹ ਚਰਚਾ ਹੁਣ ਚੱਲ ਰਹੀ ਹੈ ਵੀ ਜੇ ਇਹ ਪ੍ਰੈਸ਼ਰ ਬਣੇਗਾ, ਕੱਲ ਨੂੰ dhindsa ਗਰੁੱਪ ਨੇ ਆਪਣੇ ਤਿੰਨੇ ਜ਼ਿਲ੍ਹਿਆਂ ਨਾਲ ਸੰਬੰਧਿਤ ਜਿਹੜੇ ਘੱਟੋ ਘੱਟ ਲੋਕ ਸਭਾ ਹਲਕਾ ਸੰਗਰੂਰ ਦਾ ਮੀਟਿੰਗ ਬੁਲਾਈ ਗਈ ਹੈ ਔਰ ਕਾਫੀ ਲੋਕਾਂ ਤੱਕ, ਈਵਨ ਇੱਥੋਂ ਤੱਕ ਵੀ ਜਿਹੜੇ ਉਹਨਾਂ ਦੇ ਗਰੁੱਪ ਨਾਲ ਨਹੀਂ ਵੀ ਸੀ, ਕਈ ਅਕਾਲੀ ਵਰਕਰਾਂ ਨੂੰ ਉਹਨਾਂ ਨੂੰ ਵੀ ਸੱਦਾ ਦਿੱਤਾ ਜਾ ਰਿਹਾ, ਜੋ ਮੈਨੂੰ ਪਤਾ ਲੱਗਿਆ ਕਿ ਆਓ ਗੱਲ ਕਰੀਏ, ਬੈਠ ਕੇ ਇੱਕ ਵਾਰ ਗੱਲ ਸੁਣ ਲਓ, dhindsa ਸਾਹਿਬ ਨੂੰ ਮਿਲ ਲਓ, ਇਹ ਮੈਸੇਜ ਲੱਗ ਰਿਹਾ। ਤੇ ਉਹਦੇ ਚ ਜਦੋਂ ਹੁਣ ਉਹ ਕੋਈ ਗੱਲ ਕਰਨਗੇ ਕਿ ਕੀ ਫੈਸਲਾ ਕਰਨਾ, ਕੀ ਨਹੀਂ ਕਰਨਾ, ਕਿਹੋ ਜਿਹਾ ਹੋਏਗਾ, ਤੇ ਦੂਜੇ ਪਾਸੇ ਜਿਹੜਾ ਇਹ ਕਿਹਾ ਜਾ ਰਿਹਾ ਵੀ ਕੋਈ ਇਹੋ ਜਿਹੀ ਪ੍ਰਪੋਜ਼ਲ ਵੀ ਹੈ ਤੇ ਜਿਹੜੇ ਝੁੰਦਾ ਹੋਣੀ ਅੱਜ ਸ਼ਾਮ ਤੱਕ ਹੁਣ ਤੱਕ ਵੀ ਕੰਪੇਨ ਕਰ ਰਹੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਅੱਜ ਬਾਰਾਂ ਪਿੰਡਾਂ 'ਚ, ਧੂਰੀ 'ਚ ਇੰਨੇ ਪਿੰਡਾਂ 'ਚ, ਧੂਰੀ ਏਰੀਏ 'ਚ, ਬਾਕੀ ਏਰੀਏ 'ਚ ਇੰਨਿਆਂ 'ਚ ਕੀਤੀ ਹੈ। ਔਰ ਜੇ ਉਹ ਲਗਾਤਾਰ ਲੱਗੇ ਨੇ ਤਾਂ ਮਤਲਬ ਪਾਰਟੀ ਦੀ ਹਾਈਐਸਟ ਜਿਹੜੀ ਹਾਈ ਕਮਾਂਡ ਹੈ ਉਹਦੇ ਵੱਲੋਂ ਮੈਸੇਜ ਅਜੇ ਤੱਕ ਕੋਈ ਨਹੀਂ ਹੈ ਕਿ ਅਸੀਂ ਕੋਈ ਰੀਥਿੰਕ ਕਰ ਰਹੇ ਹਾਂ ਜਾਂ ਤੁਸੀਂ ਆਹ ਕਰ ਲਓ। ਜੇ ਹੁਣ ਚਲੇ ਹੀ ਗਿਆ, ਇੰਨੇ ਲੰਮੇ ਸਮੇਂ ਤੱਕ ਬੰਦਾ ਕੰਪੇਨ ਕਰਦਾ ਰਹੂਗਾ, ਇੱਕ ਸਟੇਜ ਤੇ ਜਾ ਕੇ ਉਦੋਂ ਤੁਸੀਂ ਬਿੰਡਰਾ ਕਰੋਗੇ, ਸ਼ਾਇਦ ਉਹਦਾ ਲਾਸ ਫਾਇਦੇ ਨਾਲੋਂ ਜ਼ਿਆਦਾ ਹੋ ਜਾਂਦਾ ਜਦੋਂ ਵਰਕਰ ਉਸ ਲੈਵਲ ਤੇ ਚੱਲਦੇ ਨੇ। ਮੈਨੂੰ ਲੱਗਦਾ ਹੁਣ ਰੀਥਿੰਕ ਕਰਨ ਵਾਲਾ ਸ਼ਾਇਦ ਸਮਾਂ ਇੱਕ ਲੈਵਲ ਤੇ ਲੰਘ ਗਿਆ। ਸੁਖਬੀਰ ਬਾਦਲ ਆਪ ਮਿਲ ਵੀ ਲਏ ਇਹਨਾਂ ਨੂੰ, ਬਾਕੀ ਜਗ੍ਹਾ ਵੀ ਹੋ ਗਿਆ। ਹੁਣ ਤਾਂ ਅਗਲੀ ਬਣਾਉਣ ਵਾਲੇ ਹੀ ਹੋਊਗੇ ਵੀ ਅੱਗੇ ਕਰ ਲਾਂਗੇ ਜੋ ਵੀ ਕਰਨਾ, ਅੱਗੇ ਤੁਹਾਡੀਆਂ ਦੋ ਵੱਧ ਮੰਨ ਲਾਂਗੇ, ਹੁਣ ਘੱਟ ਮੰਨ ਲਾਂਗੇ। ਪਰ ਸਭ ਤੋਂ ਬੜਾ ਸਵਾਲ ਅਕਾਲੀ ਦਲ ਜਿਹੜਾ ਇਹ ਕਹਿੰਦਾ ਸੀ ਆਪਣੇ ਆਪ ਕਿ ਸਾਡੇ ਸਮੂਥਨੈਸ ਹੈ ਪਾਰਟੀ ਦੇ ਅੰਦਰ, ਸਾਡੇ ਕੋਲ ਕੋਈ ਕਿਤੋਂ ਬਾਹਰੋਂ ਹਾਈ ਕਮਾਂਡ ਆਉਣੀ ਆ, ਜਿਹੜੀ ਬਖਰੇਵੇਂ ਨੇ ਇਹ ਬਾਕੀ ਪਾਰਟੀਆਂ ਦੇ ਅੰਦਰ ਨੇ, ਸਾਡੇ ਨਹੀਂ ਹੈ। ਔਰ ਲੀਡਰਸ਼ਿਪ ਦੀ ਕਮਾਂਡ ਜਿਹੜੀ ਹੈ ਉਹ ਪੂਰੀ ਤਰ੍ਹਾਂ ਐਕਸੈਪਟੇਬਲ ਹੋ ਚੁੱਕੀ ਹੈ, ਜੋ ਫੈਸਲੇ ਕਰਦੀ ਹੈ ਕਰੇਗਾ। ਪਰ ਇਹਦਾ ਮਤਲਬ ਬਿਕਰਮ ਮਜੀਠੀਆ ਦਾ ਇਹ ਕਹਿਣਾ ਇਹ ਸਾਬਤ ਕਰਦਾ, ਹੋਰ ਕਈ ਸ਼ਾਇਦ ਹਿੰਮਤ ਵੀ ਨਾ ਕਰ ਪਾਉਂਦੇ ਹੋਣ ਨਾ ਕਹਿਣ ਦੀ, ਚਰਚਾ ਤਾਂ ਹੋਰਾਂ ਚ ਦੇ ਦਿਮਾਗਾਂ 'ਚ ਵੀ ਗੱਲ ਤਾਂ ਹੋਏਗੀ, ਜਿਹੜੇ ਪ੍ਰਾਈਵੇਟ ਕਰਨਾ ਪਾਨਾ ਉਹ ਅਲੱਗ-ਅਲੱਗ ਤੌਰ ਤੇ ਕਰਨਾ ਪੂਸੀ ਮਾੜੀ ਮੋਟੀ ਕਰਦੇ ਹੋਣਗੇ। ਇਹ ਗੱਲ ਕਲੀਅਰ ਹੋ ਗਈ ਹੈ ਕਿ ਲੀਡਰਸ਼ਿਪ ਬਿਲਕੁਲ ਚੈਲੰਜ ਤੋਂ ਬਿਨਾਂ ਨਹੀਂ ਹੈ, ਵੀ ਬਿਲਕੁਲ ਚੈਲੰਜ ਹੀ ਨਹੀਂ ਹੈ ਜਾਂ ਕੋਈ ਡਿਫਰ ਹੀ ਨਹੀਂ ਕਰਦਾ ਜਾਂ ਆਈਡੀਆ ਹੀ ਆਪਣਾ ਰੱਖਣ ਦੇ ਨਹੀਂ ਜਾਊਗਾ ਉਸ ਪੱਧਰ ਦੇ ਉੱਤੇ।
ਜੀ
ਇਹ ਗੱਲ ਉਧਰ ਨੂੰ ਸੰਕੇਤ ਕਰਦੀ ਹੈ ਇੱਕ ਲੈਵਲ ਦਾ ਕਿ ਪਾਵਰ ਸ਼ੇਅਰਿੰਗ ਦਾ ਜਿਹੜਾ ਇੱਕ ਫਾਰਮੂਲਾ ਬਣਨਾ ਚਾਹੀਦਾ ਸੀ ਪਾਰਟੀ 'ਚ, ਉਹ ਉਹੋ ਜਿਹਾ ਨਹੀਂ ਬਣ ਰਿਹਾ। ਉਹਦੇ ਤੋਂ ਕਾਫੀ ਬੰਦਿਆਂ ਨੂੰ ਅੰਦਰ ਖਾਤੇ ਕੁਝ ਰਿਜ਼ਰਵੇਸ਼ਨਾਂ ਹੈਗੀਆਂ ਨੇ ਤੇ ਜਿਹੜੀਆਂ ਉਹ ਫਿਰ ਓਪਨ ਪਬਲਿਕ ਦੇ ਵਿੱਚ ਵੀ ਕਰਨ ਲੱਗ ਗਏ।
ਜੀ ਸਰ ਜਗਤਾਰ ਸਿੰਘ ਜੀ, ਜਦੋਂ ਬਿਕਰਮ ਸਿੰਘ ਮਜੀਠੀਆ ਦੇ ਇਹ ਲਫ਼ਜ਼ ਆਉਂਦੇ ਨੇ ਤਾਂ ਪਹਿਲੀ ਤਸਵੀਰ ਇਹ ਬਣਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਇਹ ਵਾਜ਼ੇ ਕਰਨਾ ਚਾਹੁੰਦੇ ਨੇ, ਉਹ ਦੱਸ ਦੇਣਾ ਚਾਹੁੰਦੇ ਨੇ ਕਿ ਘੱਟੋ ਘੱਟ ਮੈਂ ਇਸ ਡਿਸੀਜਨ 'ਚ ਸ਼ਾਮਲ ਨਹੀਂ ਆ। ਮਤਲਬ ਇਹ ਨਾ ਮੰਨ ਲਿਆ ਜਾਵੇ ਕਿ ਇਹ ਡਿਸੀਜਨ, ਕਿਉਂਕਿ ਮੰਨਿਆ ਜਾਂਦਾ ਨਾ ਕਿ ਪਰਿਵਾਰ ਦੇ ਵਿੱਚ ਇੱਕ ਸਹਿਮਤੀ ਤਾਂ ਬਣਦੀ ਹੋਊਗੀ ਨਾ, ਤੇ ਉਹਨਾਂ ਨੇ ਆਪਣੇ ਆਪ ਨੂੰ ਇਸ ਫੈਸਲੇ ਨਾਲੋਂ ਵੱਖ ਕਰ ਲਿਆ।
ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਇਹ ਗੱਲ ਜਨਤਕ ਕਹੀ ਹੈ, ਇਹ ਗੱਲ ਤਾਂ ਉਹ ਆਪਣੇ ਘਰ ਦੇ ਅੰਦਰ ਕਹਿ ਸਕਦੇ ਸੀ, ਪਰਿਵਾਰ ਦੇ ਵਿੱਚ ਉਹਨਾਂ ਨੂੰ ਕੋਈ ਮੇਰੇ ਖਿਆਲ 'ਚ ਝਿਜਕ ਤਾਂ ਨਹੀਂ ਹੋਊਗੀ। ਇਹਦਾ ਮਤਲਬ ਹੈ ਕਿ ਪਾਰਟੀ ਦੀ ਇਹ ਜਿਹੜੀ ਉੱਪਰਲੀ ਸਤਹ ਹੈ ਉਹਦੇ ਵਿੱਚ ਵੀ ਦੋ ਵੱਖ-ਵੱਖ ਤਰ੍ਹਾਂ ਦੇ ਵਿਚਾਰ ਨੇ ਤੇ ਮਜੀਠੀਆ ਉਹ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦੇ ਜਿਹੜੀ ਉਹਨਾਂ ਨੂੰ ਵੀ ਲੱਗ ਰਹੀ ਹੈ ਕਿ ਮੈਨੂੰ ਨਹੀਂ ਲੈਣੀ ਚਾਹੀਦੀ। ਕੀ ਕਹਿੰਦੇ ਹੋ?
ਉੱਨੀ ਸੌ ਸਤਾਨਵੇਂ ਤੋਂ ਬਾਅਦ ਲਗਾਤਾਰ ਪਾਰਟੀ ਦੇ ਵਿੱਚ ਇੱਕ ਦਸਤੂਰ ਚੱਲ ਰਿਹਾ ਸੀਗਾ ਕਿ ਟਿਕਟਾਂ ਦੀ ਵੰਡ ਦੇ ਵੇਲੇ ਇੱਕ ਲਾਈਨ ਦਾ ਮਤਾ, ਜਿਹੜੇ ਵੀ ਇਹਨਾਂ ਦੀ ਕੋਈ ਬਾਡੀ ਹੁੰਦੀ ਸੀਗੀ, ਵਰਕਿੰਗ ਕਮੇਟੀ ਹੁੰਦੀ ਸੀ, ਉਸ ਤੋਂ ਬਾਅਦ ਪੀਏਸੀ ਬਣੀ, ਫਿਰ ਕੋਰ ਕਮੇਟੀ ਬਣੀ, ਕਿ ਸਾਰੇ ਅਧਿਕਾਰ ਦੇ ਦਿਓ ਜੀ ਪਾਰਟੀ ਪ੍ਰਧਾਨ ਨੂੰ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਫਿਰ ਸੁਖਬੀਰ ਸਿੰਘ ਬਾਦਲ। ਉਹ ਜਿਹੜੀ ਜਮਹੂਰੀ ਤਰੀਕੇ ਨਾਲ ਪਾਰਲੀਮੈਂਟਰੀ ਬੋਰਡ ਬਣਾ ਕੇ ਟਿਕਟਾਂ ਦਾ ਫੈਸਲਾ ਕਰਨਾ ਹੁੰਦਾ ਸੀਗਾ ਅਕਾਲੀ ਦਲ ਨੇ, ਉਹ ਤਾਂ ਬੜੇ ਮੁੱਦਤ ਤੋਂ ਖਤਮ ਹੈ।
ਜੀ।
ਸੋ ਪਾਰਟੀ ਦਾ ਫੈਸਲਾ ਤਾਂ ਲਗਾਤਾਰ ਪਰਿਵਾਰ ਦੇ ਵਿੱਚ ਹੀ ਹੋ ਰਿਹਾ। ਸਤਾਨਵੇਂ ਦੇ ਵਿੱਚ ਮੈਨੂੰ ਯਾਦ ਹੈ ਕਿ ਦੋ ਵਾਰ ਦੋ ਇੰਸਟਾਲਮੈਂਟਸ ਤੇ ਅਸੈਂਬਲੀ ਟਿਕਟਾਂ ਦੀ ਅਨਾਉਂਸਮੈਂਟ ਬਾਦਲ ਸਾਹਿਬ ਨੇ ਕੀਤੀ ਸੀ, ਇਕੱਲੇ ਹੀ ਸੀ। ਪਹਿਲੀ ਇੰਸਟਾਲਮੈਂਟ ਤੇਤੀ ਸੈਕਟਰ ਬੈਠ ਕੇ ਇਹਨਾਂ ਦੇ ਸਾਲੇ ਦੇ ਕਰ ਸਕਦਾ ਇੰਦਰਜੀਤ ਸਿੰਘ, ਉੱਥੇ ਇੱਕ ਪ੍ਰੈਸ ਕਾਨਫਰੰਸ, ਉਹ ਵੀ ਸਿਲੈਕਟਿਵ ਜਰਨਲਿਸਟ ਬੁਲਾਏ ਸੀਗੇ। ਸੋ ਇਹ ਦਸਤੂਰ ਲਗਾਤਾਰ ਚੱਲ ਰਿਹਾ। ਸੋ ਇਹ ਕੋਈ ਨਵਾਂ ਨਹੀਂ ਹੈ ਕਿ ਸੁਖਬੀਰ ਜੀ ਨੇ ਆਪਣੇ ਤੌਰ ਤੇ ਲਿਸਟ ਜਾਰੀ ਕਰਤੀ ਤੇ ਕਿਸੇ ਨਾਲ ਕੰਸਲਟ ਹੀ ਨਹੀਂ ਕੀਤਾ। ਉਹ ਮੈਂ ਹੁਣ ਅੱਗੇ ਚੱਲਦਾ ਵੀ ਹੈ ਕੀ ਸਾਰਾ ਨਾਮ। ਮਜੀਠੀਆ ਜੀ ਦੂਸਰੇ ਸੀਨੀਅਰ ਲੀਡਰ ਹੈ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ। ਇਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਨੇ ਐਗਜ਼ੈਕਟਲੀ ਇਹੀ ਗੱਲਾਂ ਕੀਤੀਆਂ ਸੀਗੀਆਂ।
ਜੀ
ਬੀਬੀ ਜੀ ਨੇ ਕਿਹਾ ਸੀ ਵੀ ਇਹ ਟਿਕਟ ਪਰਮਿੰਦਰ ਨੂੰ ਮਿਲਣੀ ਚਾਹੀਦੀ ਹੈ। ਦੂਜੀ ਗੱਲ ਕਿ ਸਰਦਾਰ ਸੁਖਦੇਵ ਸਿੰਘ dhindsa ਨੂੰ ਵਿਸ਼ਵਾਸ ਵਿੱਚ ਲੈਣਾ ਚਾਹੀਦਾ ਸੀਗਾ। ਆਪਣੇ ਬਿਕਰਮ ਮਜੀਠੀਆ ਹੋਰਾਂ ਨੇ ਵੀ ਦੋਹੇ ਹੀ ਗੱਲਾਂ ਕੀਤੀਆਂ ਜੀ ਕਿ ਟਿਕਟ ਪਹਿਲੀ ਗੱਲ ਪਰਮਿੰਦਰ ਨੂੰ ਮਿਲਣੀ ਚਾਹੀਦੀ, ਦੂਸਰੀ ਗੱਲ ਕਿ dhindsa ਜੀ ਨੂੰ ਘੱਟੋ ਘੱਟ ਕੌਨਫੀਡੈਂਸ ਤਾਂ ਲੈਣਾ ਚਾਹੀਦਾ ਸੀਗਾ।
ਹੂੰ
ਦੂਸਰਾ ਜਿਹੜਾ ਇਸ਼ੂ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਵੀ ਕੀ ਹੁਣ ਜੇ ਟਿਕਟ ਵਾਪਸ ਪਰਮਿੰਦਰ ਜੀ ਨੂੰ ਮਿਲ ਜਾਏ ਤਾਂ ਕੀ dhindsa ਜੀ ਐਕਸੈਪਟ ਕਰਨਗੇ?
ਜੀ
dhindsa ਜੀ ਤਾਂ ਪਾਰਟੀ ਦੇ ਪੈਟਰਨ ਸੀਗੇ, ਪਾਰਟੀ ਦੇ ਪੈਟਰਨ ਦੇ ਜ਼ਿਲ੍ਹੇ ਦੇ ਦੇ ਲੋਕ ਸਭਾ ਹਲਕੇ ਦੀ ਟਿਕਟ ਉਹਨੂੰ ਬਿਨਾਂ ਪੁੱਛੇ, ਬਿਨਾਂ ਕੰਸਲਟ ਕੀਤੇ ਪ੍ਰਧਾਨ ਅਨਾਉਂਸ ਕਰ ਦੇਵੇ, ਇਹਦੀ ਮੀਨਿੰਗ ਕੀ ਹੈ? ਜੇ dhindsa ਜੀ ਭਾਵੁਕ ਹੋਏ ਸੀ ਮੀਟਿੰਗ ਦੇ ਵਿੱਚ ਪਰਸੋਂ, ਤੇ ਉਹਦਾ ਕਾਰਨ ਇਹ ਸੀਗਾ ਕਿ ਪ੍ਰਧਾਨ ਪੈਟਰਨ ਨੂੰ ਤਾਂ ਪੁੱਛਿਆ ਵੀ ਨਹੀਂ ਗਿਆ
ਜੀ।
ਜੀ। ਸੋ ਇਹ ਇਸ਼ੂਜ਼ ਵੱਡੇ ਆ, ਪਾਰਟੀ ਦੀ ਟੋਟਲ ਫੰਕਸ਼ਨਿੰਗ ਤੇ ਰਿਫਲੈਕਟ ਕਰਦੇ ਆ ਕਿ ਕੀ ਪਾਰਟੀ ਹੁਣ ਜਦੋਂ ਬਿਲਕੁਲ ਥੱਲੇ ਲੱਗੀ ਹੋਈ ਹੈ, ਫਿਰ ਵੀ ਕੋਈ ਕੋਸ਼ਿਸ਼ ਨਹੀਂ ਹੋ ਰਹੀ ਕਿ ਇਹਨੂੰ ਜੇ ਰਿਵਾਈਵ ਕਰਨਾ ਹੈ ਤੇ ਕਿਸ ਢੰਗ ਨਾਲ ਕਰਨਾ ਹੈ ਤੇ ਸਾਰਿਆਂ ਦੀ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਇਹਦਾ ਸਿੱਧਾ ਹੀ ਇੱਕ ਇੰਟਰਪ੍ਰੀਟੇਸ਼ਨ ਹੈ ਕਿ ਹੁਣ ਵੀ ਪਾਰਟੀ ਦੇ ਜਿਹੜੇ ਬਾਕੀ ਲੀਡਰ ਹੈ ਉਹ ਡਿਸੀਜਨ ਮੇਕਿੰਗ ਦਾ ਪਾਰਟ ਨਹੀਂ ਹੈ।
ਤੇ ਜਿਹੜੀ ਮੀਟਿੰਗਾਂ ਇਹਨਾਂ ਦੀਆਂ ਹੁੰਦੀਆਂ ਉਹ ਫਾਰਮੈਲਿਟੀ ਹੁੰਦੀ ਹੁਣ ਕੋਰ ਕਮੇਟੀ, ਕੋਈ ਬਹੁਤੀ ਗੱਲ ਨਹੀਂ, ਬੜੇ ਚਿਰ ਤੋਂ ਹੈ, ਬਾਦਲ ਸਾਹਿਬ ਵੇਲੇ ਵੀ ਹੈ। ਲੇਕਿਨ ਬਾਦਲ ਸਾਹਿਬ ਇਹਨਾਂ ਜ਼ਰੂਰ ਕਰਦੇ ਸੀ। ਮੈਂ ਇੱਕ ਵਾਰੀ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ ਕੋਈ ਫੈਸਲਾ ਕਰਨਾ ਹੁੰਦਾ ਸੀਗਾ ਆਪਣੇ ਸਾਥੀਆਂ ਨੂੰ ਘੁਆ ਦਿੰਦੇ ਸੀਗੇ, ਪਹਿਲਾਂ ਉਹਨਾਂ ਨੂੰ ਕਿਤੇ ਬਰੀਫ ਬਰੂਫ ਕਰ ਦਿੰਦੇ ਸੀਗੇ।
ਜੀ
ਹੁਣ ਤਾਂ ਉਹ ਵੀ ਨਹੀਂ ਹੈ। ਹੁਣ ਟਿਕਟਾਂ ਦੇ ਵਿੱਚ ਤਾਂ ਪਹਿਲਾਂ ਵੀ ਬਾਦਲ ਸਾਹਿਬ ਖੁਦ ਹੀ ਕਰਦੇ ਸੀ, ਹੁਣ ਸੁਖਬੀਰ ਜੀ ਕਰਦੇ ਆ। ਰਵਾਇਤ ਤਾਂ ਉਹੀ ਚੱਲਦੀ ਆ ਰਹੀ ਹੈ। ਹੁਣ ਜਦੋਂ ਪਾਰਟੀ ਨੂੰ ਰਿਵਾਈਵ ਕਰਨਾ ਹੋਵੇ ਫਿਰ ਉਹ ਰਵਾਇਤਾਂ ਪਿਛਲੀਆਂ ਜਿਹੜੀਆਂ ਗਲਤ ਬਣ ਗਈਆਂ ਉਹਨਾਂ ਨੂੰ ਖਤਮ ਕਰਨ ਦੀ ਲੋੜ ਸੀਗੀ। ਸੋ ਇਸ ਬਹਾਨੇ ਮੇਰੇ ਖਿਆਲ ਦੇ ਵਿੱਚ ਇਹ ਇਹ ਰਵਾਇਤ ਖਤਮ ਕਰ ਦੇਣੀ ਚਾਹੀਦੀ ਸੀਗੀ ਕਿ ਚਾਰ ਬੰਦਿਆਂ ਨੂੰ ਤੁਸੀਂ ਕੰਸਲਟ ਕਰ ਲਓ। ਲੇਕਿਨ ਜਿਸ ਢੰਗ ਨਾਲ ਬਿਕਰਮ ਸਿੰਘ ਮਜੀਠੀਆ ਨੇ ਗੱਲ ਕੀਤੀ ਹੈ, ਦੇਖੋ ਜਦੋਂ ਤੋਂ ਬਿਕਰਮ ਹੋਰੀ ਪਟਿਆਲਾ ਜੇਲ੍ਹ ਚੋਂ ਬਾਹਰ ਆਉਂਦੇ ਆ, ਉਸ ਤੋਂ ਬਾਅਦ ਸੁਖਬੀਰ ਜੀ ਨਾਲ ਇਹਨਾਂ ਨੂੰ ਬਹੁਤ ਹੀ ਘੱਟ ਦੇਖਿਆ ਗਿਆ।
ਜੀ
ਉਸ ਤੋਂ ਪਹਿਲਾਂ ਲਗਾਤਾਰ ਇਹ ਦੋਵੇਂ ਲੀਡਰ ਇਕੱਠੇ ਨਜ਼ਰ ਆਉਂਦੇ ਸੀ, ਜਦਕਿ ਸਭ ਤੋਂ ਨੇੜੇ ਦੀ ਰਿਸ਼ਤੇਦਾਰੀ ਹੈ, ਉਹ ਗੱਲ ਵੱਖਰੀ ਹੈਗੀ ਹੈ, ਲੇਕਿਨ ਰਿਸ਼ਤੇਦਾਰੀ ਦੇ ਬਾਵਜੂਦ ਰਿਸ਼ਤੇਦਾਰੀ ਤਾਂ ਉਹੀ ਹੈ। ਹੁਣ ਨਜ਼ਰ ਕਿਉਂ ਨਹੀਂ ਆਉਂਦੇ ਇਕੱਠੇ? ਬਹੁਤ ਰੇਅਰ ਕਿਤੇ ਇਕੱਠੇ ਤੁਹਾਨੂੰ ਨਜ਼ਰ ਆਉਣਗੇ। ਉਹ ਪੁਰਾਣਾ ਜਿਹੜਾ ਸਿਸਟਮ ਸੀ ਉਹ ਹੁਣ ਤੁਹਾਨੂੰ ਨਜ਼ਰ ਨਹੀਂ ਆਉਂਦਾ। ਸੋ ਕਿਤੇ ਡਿਫਰੈਂਸਸ ਪਾਰਟੀ ਦੇ ਵਿੱਚ ਹੈਗੇ ਹੈ ਤੇ ਪਹਿਲੀ ਵਾਰ ਬਿਕਰਮ ਹੋਰਾਂ ਨੇ ਮੇਰੇ ਖਿਆਲ ਦੇ ਵਿੱਚ ਆਪਣੇ ਜਿਹੜੇ ਇਹ ਡਿਫਰੈਂਸਸ ਹੈ ਇਹਨਾਂ ਨੂੰ ਏਅਰ ਕੀਤਾ ਹੈ।
ਜੀ
ਇਹ ਗੱਲ ਸਿਰਫ ਡਿਸਐਗਰੀਮੈਂਟ ਨਹੀਂ ਹੈ, ਉਹਨਾਂ ਨੇ ਰਿਕਾਰਡ ਤੇ ਲਿਆਂਦਾ ਕਿ ਮੈਂ ਪਾਰਟੀ ਦੀ ਜਿਹੜੀ ਫੰਕਸ਼ਨ ਹੈ ਉਹਦੇ ਨਾਲ ਸਹਿਮਤ ਨਹੀਂ।
ਜੀ
ਮੇਰੇ ਵਾਸਤੇ ਉਹ ਜ਼ਿਆਦਾ ਇੰਪੋਰਟੈਂਟ ਗੱਲ ਹੈਗੀ ਹੈ।
ਬਿਲਕੁਲ
ਪ੍ਰਧਾਨ ਦੇ ਨਾਲ ਜਿਹੜੀ ਇਹਨਾਂ ਦੀ ਅਸਹਿਮਤੀ ਹੈ ਉਹ ਬਿਲਕੁਲ ਹੁਣ ਪਬਲਿਕ ਦੇ ਵਿੱਚ ਆ ਗਈ।
ਜੀ।
ਮਸਲਾ ਸਿਰਫ ਮਸਲਾ ਸਿਰਫ ਟਿਕਟ ਦਾ ਨਹੀਂ।
ਸਵਾਲ ਇਸ ਦਾ ਜੀ ਦਰਅਸਲ ਹੁਣ ਸਥਿਤੀ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਇਤਰਾਜ਼ ਦਰਜ ਕਰਾਤਾ ਸਾਫ਼ ਲਫ਼ਜ਼ਾਂ ਦੇ ਵਿੱਚ, ਪਰ ਇੱਕ ਸਵਾਲ ਜਿਹੜਾ ਤੁਸੀਂ ਪਹਿਲਾਂ ਉਠਾਇਆ ਕਿ ਇਹ ਇਕੱਠੇ ਦਿਸਦੇ ਨਹੀਂ ਕਾਫੀ ਦੇਰ ਤੋਂ, ਸ਼ਾਇਦ ਇਹ ਰਣਨੀਤੀ ਦਾ ਹਿੱਸਾ ਵੀ ਮੰਨਿਆ ਜਾਂਦਾ ਹੈ, ਇੱਕ ਵਿੱਥ ਤੇ ਚੱਲਦੇ ਆ ਤਾਂ ਕਿ ਇੰਜ ਨਾ ਲੱਗੇ ਪਾਵਰ ਦਾ ਜਿਹੜਾ ਸੈਂਟਰ ਨੇ, ਇਹ ਵੀ ਇੱਕ ਮੈਸੇਜ ਕਿਸੇ ਵੇਲੇ ਦੇਣਾ ਹੁੰਦਾ। ਸਰਦਾਰ ਹਮੀਰ ਸਿੰਘ ਜੀ, ਜੇ ਮੈਂ ਤੁਹਾਡੇ ਤੋਂ ਇਹ ਸਮਝਣ ਦਾ ਯਤਨ ਕਰਾਂ, ਕਿਉਂਕਿ ਆਪਾਂ ਜਿਸ ਤਰ੍ਹਾਂ ਦੀ ਅੱਗ ਸੰਗਰੂਰ 'ਚ ਫੈਲੀ ਆ, ਸੰਗਰੂਰ ਦੇ ਵਿੱਚ ਪਹਿਲਾਂ ਪਰਮਿੰਦਰ ਢੀਂਡਸਾ ਨੂੰ ਤੇ ਪ੍ਰਕਾਸ਼ ਚੰਦ ਗਰਗ ਨੂੰ ਕੋਰ ਕਮੇਟੀ 'ਚ ਪਾਇਆ ਗਿਆ ਸੀਗਾ। ਇਸੇ ਤਰਜ਼ ਤੇ ਲੰਘੇ ਦਿਨ ਠੰਡਲ ਸਾਹਿਬ ਨੂੰ, ਸੋਹਣ ਸਿੰਘ ਠੰਡਲ ਹੁਣਾਂ ਨੂੰ ਕੋਰ ਕਮੇਟੀ 'ਚ ਪਾਇਆ ਗਿਆ, ਔਰ ਜੇ ਮੈਂ ਇਹਦੀ ਪੁਸ਼ਟੀ ਨਾ ਕਰਾਂ ਲੇਕਿਨ ਇਹ ਮੰਨਿਆ ਜਾ ਰਿਹਾ ਸੀਗਾ ਕਿ ਇਹਨਾਂ ਨੇ ਟਿਕਟ ਲਈ ਅਪਲਾਈ ਕੀਤਾ ਸੀ ਔਰ ਪ੍ਰਕਾਸ਼ ਸਿੰਘ ਗੜਦੀਵਾਲਾ ਦੇ ਪੁੱਤਰ ਨੇ ਵੀ ਇਸ ਟਿਕਟ ਲਈ ਅਪਲਾਈ ਕੀਤਾ ਸੀ। ਤੁਹਾਡੇ ਕੋਲ ਜ਼ਿਆਦਾ ਸਮਝ ਹੈ। ਇਸ ਤੋਂ ਪਹਿਲਾਂ ਤੁਸੀਂ ਇਹ ਹੁਸ਼ਿਆਰਪੁਰ ਵੱਲ ਇੱਕ ਗੇੜਾ ਮਾਰੋ, ਮੈਂ dhindsa ਦੀ ਸਥਿਤੀ ਨੂੰ ਸਮਝਣਾ ਚਾਹੂੰਗਾ ਕਿ ਜੇਕਰ ਬਿਕਰਮ ਮਜੀਠੀਆ ਦੇ ਇਤਰਾਜ਼ ਪ੍ਰਗਟ ਕਰਨ ਤੋਂ ਬਾਅਦ ਪਾਰਟੀ ਇਸ ਫੈਸਲੇ ਨੂੰ ਬਦਲਣਾ ਚਾਹਵੇ ਤਾਂ dhindsa ਇਸ ਸਥਿਤੀ ਦੇ ਵਿੱਚ ਕੀ ਟਿਕਟ ਸਵੀਕਾਰ ਕਰਨ ਦੀ ਸਮਰੱਥਾ 'ਚ ਹੈਗੇ ਨੇ? ਕੀ ਟਿਕਟ ਸਵੀਕਾਰ ਕਰ ਸਕਣਗੇ? ਕੀ ਫਿਰ ਉਹਨਾਂ ਤੇ ਇਹ ਐਲੀਗੇਸ਼ਨ ਨਹੀਂ ਰਹੂਗਾ ਕਿ ਇੱਕ ਟਿਕਟ ਦੀ ਖਾਤਰ ਇੰਨਾ ਹੋ ਹੱਲਾ ਸੀਗਾ? ਦਰਅਸਲ ਮਾਮਲੇ ਤਾਂ ਨਿੱਜ ਤੱਕ ਦੇ ਨੇ, ਮਾਮਲੇ ਤਾਂ ਪਾਵਰ ਦੇ ਨੇ, ਮਾਮਲੇ ਤਾਂ ਆਪਣੀ ਸ਼ੇਅਰ ਸੱਤਾ ਸ਼ੇਅਰ ਕਰਨ ਦੇ ਹੀ ਨੇ ਨਾ, ਹੋਰ ਤਾਂ ਕੋਈ ਮਾਮਲੇ ਹੈ ਹੀ ਨਹੀਂ, ਕੋਈ ਬਾਕੀ ਚੀਜ਼ਾਂ ਤਾਂ ਐਵੇਂ ਫਾਲਤੂ ਨੇ। ਸੋ ਮੈਂ ਇੱਕ ਪਹਿਲਾਂ ਇੱਕ ਟਿੱਪਣੀ dhindsa ਦੀ ਹੁਣ ਦੀ ਸਥਿਤੀ ਤੇ, ਤੇ ਫਿਰ ਹੁਸ਼ਿਆਰਪੁਰ ਦਾ ਇੱਕ ਗੇੜਾ ਲਵਾਇਓ।
ਤੇ ਮੈਨੂੰ ਨਹੀਂ ਲੱਗਦਾ ਜਿੰਨੀ ਕੁ ਮੇਰੀ ਇਨਫੋਰਮੇਸ਼ਨ ਹੈ ਕਿ ਕੋਈ ਇਹੋ ਜਿਹੀ ਗੱਲ ਟਿਕਟ ਵਿਡਰਾ ਕਰਨ ਦੀ ਚੱਲ ਰਹੀ ਹੈ, ਕੋਈ ਇਹ ਪੇਸ਼ਕਸ਼ ਹੋ ਰਹੀ ਹੈ ਕਿਸੇ ਵੀ ਲੈਵਲ ਦੇ ਉੱਤੇ।
ਨਹੀਂ ਨਹੀਂ, ਬਿਕਰਮ ਮਜੀਠੀਆ ਦੇ ਬਿਕਰਮ ਮਜੀਠੀਆ ਦੇ ਵਿਰੋਧ ਤੋਂ ਬਾਅਦ ਜੇ ਇਹ ਸੋਚਿਆ ਜਾਂਦਾ ਤਾਂ
ਔਰ ਜੇ ਹੋਏ ਵੀ ਵਿਰੋਧ ਤੋਂ ਬਾਅਦ ਵੀ ਸੋਚਿਆ ਨਹੀਂ, ਮੈਨੂੰ ਲੱਗਦਾ ਬਿਕਰਮ ਮਜੀਠੀਆ ਨੇ ਨਾਲ ਹੀ ਆਪਣੀ ਉਹਦੇ 'ਚ ਇਹ ਕਹੀ ਹੈ ਗੱਲ ਕਿ ਝੁੰਦਾ ਨੂੰ ਵੀ ਦੇਤੀ, ਅਸੀਂ ਤਾਂ ਉਹਦੇ ਲਈ ਵੀ ਪ੍ਰਚਾਰ ਕਰਾਂਗੇ, ਪਰ ਮੈਂ ਉਹਦੇ ਨਾਲ ਅਸਹਿਮਤੀ। ਉਹਨੇ ਇਹ ਦਿਖਾਇਆ ਕਿ ਮੈਂ ਇਸ ਡਿਸੀਜਨ ਨਾਲ ਨਹੀਂ ਆ, ਫਿਰ ਵੀ ਪਾਰਟੀ ਦਾ ਡਿਸਪਲਿਨ ਸਿਪਾਹੀ ਆ ਤੇ ਜਿਨ੍ਹਾਂ ਨੂੰ ਵੀ ਦੇਤੀ ਅਸੀਂ ਉਹਦੇ ਲਈ ਪ੍ਰਚਾਰ ਕਰਾਂਗੇ। ਮਤਲਬ ਅਗਲਾ ਹੀ ਸਟੈਪ ਨਾਲ ਉਹਨਾਂ ਨੇ ਜਿਹੜਾ ਕਵਰ ਅਪ ਕੀਤਾ, ਸ਼ਾਇਦ ਇਹ ਗੱਲ ਤਾਂ ਮੰਨ ਹੀ ਲਈ, ਫਿਰ ਤਾਂ ਇੱਕ ਵਿਰੋਧ ਖੜਾ ਹੋ ਗਿਆ ਸਮਝ ਲਓ। ਜੇ ਉਹ ਇਹ ਕਹਿੰਦੇ ਨਾ ਵੀ ਟਿਕਟ ਦੇਣੀ ਚਾਹੀਦੀ ਹੈ ਹੁਣ ਵੀ, ਜੇ ਨਹੀਂ ਦਿੱਤੀ ਜਾਂਦੀ ਤਾਂ ਇੱਕ ਵੱਡੀ ਬਗਾਵਤ ਹੋਏਗੀ, ਤਾਂ ਬਿਕਰਮ ਮਜੀਠੀਆ ਵੀ ਅਲੱਗ ਹੋਏਗਾ, ਬੀਬੀ ਜਗੀਰ ਕੌਰ ਵੀ ਕੁਝ ਕਹੇਗੀ। ਉਸ ਮੂਡ 'ਚ ਨਾ ਬੀਬੀ ਜਗੀਰ ਕੌਰ ਹੈ ਨਾ ਬਿਕਰਮ ਮਜੀਠੀਆ, ਮੈਨੂੰ ਲੱਗਦਾ ਹੁਣ ਇਸ ਇਸ ਸਥਿਤੀ ਦੇ ਵਿੱਚ ਇੰਨੀ ਗੱਲ ਤਾਂ ਉਹਨਾਂ ਨੇ ਪ੍ਰਵਾਹ ਨਹੀਂ ਕਰ ਲਈ। ਫੈਸਲਾ ਗਲਤ ਕਹਿ ਕੇ ਅੱਗੇ ਉਹਦੇ ਫੈਸਲੇ ਨੂੰ ਪ੍ਰਵਾਨ ਕਰਨਾ, ਇਹ ਦੋ ਅਲੱਗ-ਅਲੱਗ ਗੱਲਾਂ ਨੇ। ਇੱਕ ਇਹ ਹੈ ਕਿ ਫੈਸਲਾ ਗਲਤ ਕਰਕੇ ਸਟੈਂਡ ਲੈਣਾ ਕਿ ਗਲਤ ਹੈ ਵਾਪਸ ਕਰੋ, ਇੱਕ ਇਹ ਹੁੰਦਾ ਕਿ ਫੈਸਲਾ ਗਲਤ ਹੋ ਗਿਆ ਚਾਹੇ ਸਾਡੇ ਮੁਤਾਬਕ, ਪਰ ਹੁਣ ਇਹਨੂੰ ਅੱਗੇ ਵਧਾਇਆ ਜਾਵੇ ਔਰ ਅੱਗੇ ਕਵਰ ਅਪ ਕੀਤਾ ਜਾਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਕੀ ਇੱਕੋ ਇੱਕ ਗੱਲ ਹੈ, ਇਹੀ ਐਂਗਲ ਹੈ ਬਿਕਰਮ ਮਜੀਠੀਆ ਦਾ ਕਿ ਜੇ ਹੁਣ ਉਹਨੇ ਆਪਣੇ ਆਪ ਨੂੰ ਇਹ ਸਾਬਤ ਕੀਤਾ, ਜਾਂ ਇਹ ਪਰਿਵਾਰਕ ਸਟ੍ਰੈਟਜੀ ਦਾ ਵੀ ਨਾਮ ਹਿੱਸਾ ਹੋ ਸਕਦੀ ਹੈ ਕਿ ਹੁਣ ਬਿਕਰਮ ਮਜੀਠੀਆ dhindsa ਸਾਹਿਬ ਕੋਲ ਜਾਣ, ਪਰਮਿੰਦਰ ਕੋਲ ਜਾਣ, ਪਰਮਿੰਦਰ ਨਾਲ ਦੋਸਤੀ ਵੀ ਹੈ। ਔਰ ਪਹਿਲਾਂ ਵੀ ਇਹ ਕਹੇ ਗਏ ਬਿਕਰਮ ਮਜੀਠੀਆ ਨੂੰ ਇੱਕ ਵਾਰ ਕਿ ਤੁਹਾਡੀ ਪਰਮਿੰਦਰ ਨਾਲ ਹੈ ਤੇ ਉਹਨਾਂ ਨਾਲ ਗੱਲ ਕਰ ਲਓ। ਹੋਰ ਵੀ ਇੱਕ ਦੋ ਲੀਡਰਾਂ ਨੂੰ ਕਹੀ ਗਈ ਕਿ ਤੁਸੀਂ ਗੱਲ ਕਰਕੇ ਉਹ ਕਰ ਲਓ। ਔਰ ਕੀ ਉਹਨਾਂ ਨੂੰ ਪੈਸੀਫਾਈ ਕਰਨ ਦੇ ਵਿੱਚ ਵੀ ਕੋਈ ਇਹ ਭੂਮਿਕਾ ਹੋ ਸਕਦੀ ਹੈ, ਉਹ ਸਟ੍ਰੈਟਜੀ ਦਾ ਵੀ ਹਿੱਸਾ ਹੋ ਸਕਦਾ। ਔਰ ਇਹ ਦੇਖਣਾ ਪਏਗਾ ਹੁਣ ਇਸ ਸਟੇਜ 'ਚ ਇੰਨੇ ਦਿਨਾਂ ਬਾਅਦ ਬੋਲਣ ਦੀ ਗੱਲ ਤੋਂ ਮੈਨੂੰ ਇਹ ਇਹ ਗੱਲ ਲੱਗ ਰਹੀ ਹੈ।
ਜੀ।
ਔਰ ਜਿਹੜੀ ਗੱਲ ਹੁਸ਼ਿਆਰਪੁਰ ਦੇ ਮਾਮਲੇ ਦੇ ਵਿੱਚ
ਇੱਕ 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 ਜੇ ਇਹਦੇ ਚ ਹੋਰ ਚੀਜ਼ ਸ਼ਾਮਲ ਕਰ ਲਈਏ, ਇਸ ਤੋਂ ਪਹਿਲਾਂ ਇਹ ਗੱਲ ਬੜੀ ਕਲੀਅਰਲੀ ਆ ਰਹੀ ਸੀਗੀ ਕਿ dhindsa ਔਰ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ ਦੇ ਵਿੱਚ ਪਰਮਬੰਸ ਸਿੰਘ ਬੰਟੀ ਰੋਮਾਣਾ ਪਏ ਹੋਏ ਸੀਗੇ ਔਰ ਸਾਰੀ ਗੱਲਬਾਤ ਦੇ ਸੂਤਰਧਾਰ ਉਹੀ ਸੀਗੇ, ਉਹਨਾਂ ਨੇ ਹੀ ਇਹਨਾਂ ਦੋਨਾਂ ਦੇ ਰਲੇਵੇਂ ਲਈ ਗੱਲ ਅੱਗੇ ਵਧਾਈ ਸੀ। ਔਰ ਸੁਖਬੀਰ ਸਿੰਘ ਬਾਦਲ ਦੇ ਨੇੜਲਿਆਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਸੁਖਬੀਰ ਸਿੰਘ ਬਾਦਲ ਇਹ ਚਾਹੁੰਦੇ ਸੀਗੇ ਵੀ dhindsa ਸਾਹਿਬ ਨੂੰ ਕਲੀਅਰ ਕਰ ਲਓ, ਜੇ ਉਹਨਾਂ ਦੇ ਪੁੱਤਰ ਦਾ ਜਾਂ ਉਹਨਾਂ ਦਾ ਭਵਿੱਖ ਕਿਸੇ ਹੋਰ ਜਗ੍ਹਾ ਤੇ ਸੁਰੱਖਿਅਤ ਆ ਤੇ ਮੈਂ ਕੋਈ ਉਹਨਾਂ ਨੂੰ ਇਨਸਿਸਟ ਨਹੀਂ ਕਰ ਰਿਹਾ। ਇਹ ਚੀਜ਼ਾਂ ਵੀ ਬਾਹਰ ਆਈਆਂ ਔਰ ਟਿਕਟ ਦਾ ਕੋਈ ਗੱਲ ਨਹੀਂ ਸੀ ਕੀਤੀ ਗਈ, ਨੰਬਰ ਇੱਕ। ਦੂਜੀ ਗੱਲ ਕਿ ਬਿਕਰਮ, ਕਿਉਂਕਿ ਹੁਣ ਪਾਰਟੀ ਦੇ ਵਿੱਚ ਕਾਫੀ ਵੱਡਾ ਧੜਾ dhindsa ਨਾਲ ਵੀ ਜਾ ਕੇ ਗੱਲ ਕਰ ਰਿਹਾ, ਇੱਕ ਇਹ ਵੀ ਤੁਹਾਡੀ ਗੱਲ ਠੀਕ ਹੈ ਕਿ ਰਣਨੀਤੀ ਦਾ ਹਿੱਸਾ ਹੋ ਸਕਦਾ ਕਿ ਜਿਹੜੇ ਲੀਡਰ ਨਾਰਾਜ਼ ਨੇ ਉਹ ਹੁਣ ਕਿਤੇ ਬਾਹਰ ਜਾਣ ਦੀ ਬਜਾਏ ਬਿਕਰਮ ਨੂੰ ਅਪਰੋਚ ਕਰਨ ਕਿ ਤੁਹਾਡੀ ਗੱਲ ਠੀਕ ਆ, ਇਹ ਗੱਲ ਇੰਜ ਨਹੀਂ, ਪਰ ਇੱਕ ਪਤਾ ਲੱਗ ਜਾਂਦਾ ਕਿ ਪਾਰਟੀ ਦੇ ਅੰਦਰ ਕਿੱਥੇ ਕਿੱਥੇ ਰਿਜ਼ੈਂਟਮੈਂਟ ਆ, ਕਿਹੜੇ ਕਿਹੜੇ ਲੀਡਰ ਦੇ ਅੰਦਰ ਕੀ ਚੱਲ ਰਿਹਾ। ਸ਼ਾਇਦ ਕਈ ਵਾਰੀ ਇਹੀ ਵੀ ਰਣਨੀਤੀ ਹੁੰਦੀ ਹੈ ਵੀ ਤੁਸੀਂ ਇੱਕ ਵਾਰੀ ਪਾਣੀ ਮਾਪ ਲਓ, ਇਸ ਤਰ੍ਹਾਂ ਦੀ ਕੋਈ ਸੁੱਟ ਕੇ ਜੀ, ਕੀ ਕਹਿੰਦੇ?
ਨਹੀਂ, ਬਿਲਕੁਲ ਜਿਹੜਾ ਸੁਖਬੀਰ ਦਾ ਤਾਂ ਗਰੁੱਪ ਇਹ ਕਹਿ ਹੀ ਰਿਹਾ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਜੀ, ਪਰ ਢੀਂਡਸੇ ਹੋਣੀ ਤੇ ਉਹਨਾਂ ਦੇ ਵਰਕਰ ਲਗਾਤਾਰ ਕਹਿ ਰਹੇ ਨੇ, ਫਿਰ ਇੰਨੀ ਰਿਜ਼ੈਂਟਮੈਂਟ ਮੈਨੂੰ ਨਹੀਂ ਲੱਗਦਾ ਇੰਨੀ ਰਿਜ਼ੈਂਟਮੈਂਟ ਹੁੰਦੀ ਹੈ ਇਸ ਮਾਮਲੇ 'ਚ, ਜੇ ਪਹਿਲਾਂ ਹੀ ਕਿਹਾ ਸੀ ਜਾਂ ਇਹ ਬਾਕੀ ਗੱਲਾਂ ਸੀ। ਰਿਜ਼ੈਂਟਮੈਂਟ ਆਈ ਹੈ ਤਾਂ ਕੋਈ ਨਾ ਕੋਈ ਰੀਜਨ ਤਾਂ ਹੈਗਾ ਹੀ ਹੈ ਜਦੋਂ ਤੁਸੀਂ ਕੌਨਫੀਡੈਂਸ ਚ ਉਸ ਨੇ। ਪਰ ਨਾਲ ਦੀ ਨਾਲ ਇਹ ਹੈ ਕਿ ਬਿਕਰਮ ਮਜੀਠੀਆ ਦਾ ਬਿਲਕੁਲ ਦੋਨੋਂ ਸਾਈਡਾਂ ਹੋ ਸਕਦੀਆਂ ਨੇ। ਇੱਕ ਇੰਟਰਨਲ ਜਿਹੜੀ ਸੱਤਾ ਦੇ ਵਿੱਚ ਤੁਹਾਡੀ ਡਿਫਰੈਂਸ ਉਹ ਕਰਨਾ ਕਿ ਮੈਂ ਬਰਾਬਰ ਦੀ ਆਪਣੀ ਗੱਲ ਆਪਣੀ ਜ਼ਮੀਰ ਨਾਲ ਆਪਣੇ ਮੁਤਾਬਕ ਕਹਿਣਾ, ਦੂਸਰਾ ਪਾਰਟੀ ਦੇ ਸੰਕਟ ਮੋਚਨ ਦਾ ਰੋਲ ਪਲੇ ਕਰਕੇ ਵੀ ਤਾਂ ਹੀ ਕੀਤਾ ਜਾ ਸਕਦਾ ਹੁੰਦਾ ਕਿ ਜੇ ਪਹਿਲਾਂ ਪਹਿਲੇ ਜਿਹੜਾ ਨਾਰਾਜ਼ ਆ ਉਹਦੇ ਹਮਦਰਦੀ ਦੇ ਚਾਰ ਬੋਲ ਬੋਲੋ ਕਿ ਮੈਂ ਤਾਂ ਤੁਹਾਡੇ ਨਾਲ, ਨਹੀਂ ਤਾਂ ਇਹ ਕੀਤਾ ਨਹੀਂ ਜਾ ਸਕਦਾ ਹੁੰਦਾ। ਇਸ ਗੱਲ ਨੂੰ ਪੂਰੀ ਤਰ੍ਹਾਂ ਰੱਦ ਨਹੀਂ ਕੀਤਾ ਜਾ ਸਕਦਾ, ਇਸ ਲੌਜਿਕ ਨੂੰ, ਜਦੋਂ ਪੋਲੀਟੀਕਲ ਸਟ੍ਰੈਟਜੀ ਪਰਦੇ ਪਿੱਛੇ ਬਣਦੀ ਹੈ ਤੇ ਅੱਗੇ ਜਾ ਕੇ ਚਲਾਇਆ ਜਾ ਸਕਦਾ ਹੈ ਉਸ ਸਾਰੇ ਮਾਮਲੇ ਦੇ ਵਿੱਚ। ਔਰ ਬਾਕੀ ਪਾਰਟੀ ਦਾ ਅੰਦਰੂਨੀ ਮਾਮਲਾ, ਪਾਰਟੀ ਨੇ ਕੋਈ ਮੀਟਿੰਗ ਤਾਂ ਹਜੇ ਤੱਕ ਸੱਦੀ ਨਹੀਂ ਕਿ ਉਹਦੇ ਵਿੱਚ ਬੈਠ ਕੇ ਹੱਲ ਹੋਇਆ ਹੋਵੇ, ਜੇ ਚਲੋ ਜੀ ਕੋਈ ਨਾ ਕੋਈ ਸਾਰਿਆਂ ਨੂੰ ਸੱਦ ਲਓ ਤੇ ਸਾਰਿਆਂ ਦਾ ਕੋਈ ਗੱਲ ਹੋ ਜੇ। ਕੱਲ ਦੀ ਮੀਟਿੰਗ ਡਿਸਾਈਡ ਕਰੂਗੀ ਕਿ ਉਹ ਕੀ ਫੈਸਲਾ ਲੈਂਦੇ ਨੇ, ਕਿੰਨਾ ਕੁ ਸਖਤ ਲੈਂਦੇ ਨੇ, ਕਿੰਨਾ ਕੁ ਨਰਮ ਲੈਂਦੇ ਨੇ, ਇਹਦੇ ਚੋਂ ਪਤਾ ਲੱਗ ਜੂਗਾ ਕਿ ਪਾਰਟੀ ਕਿੱਧਰ ਨੂੰ ਜਾ ਰਹੀ ਹੈ। ਪਰ ਹੋਰ ਪਾਰਟੀ ਢੀਂਡਸਾ ਉਹਨਾਂ ਨਾਲ ਕੋਈ ਹੋਰ ਜਾਣ ਉਹਨਾਂ ਦੇ ਵਰਕਰਾਂ ਤੋਂ ਇਲਾਵਾ ਇਹ ਬੰਦੇ ਵੀ ਕਹਿਣ ਵੀ ਹਾਂ ਅਸੀਂ ਚੱਲੇ ਹਾਂ ਜਾਂ ਅਸੀਂ ਆਹ ਇਹਨੂੰ ਮਨਾਉਣਾ ਹੈ, ਉਸ ਸਥਿਤੀ 'ਚ ਮੈਨੂੰ ਨਹੀਂ ਲੱਗ ਰਿਹਾ ਅਕਾਲੀ ਦਲ ਦਾ ਇਹਨਾਂ ਇਹ ਲੀਡਰਸ਼ਿਪ।